ਦੋਸਤੋ, ਮੇਲਾ ਜਾਗਦੇ ਜੁਗਨੂਆਂ ਦਾ ਬਠਿੰਡੇ 'ਚ ਜੋ ਲੱਗਿਆ, ਤੀਜਾ ਦਿਨ ਅੱਜ ਆ। ਸਕੂਲੀ ਬੱਚੇ ਦੇਖੋ, ਬੜੇ ਅਨੁਸ਼ਾਸਨ ਨਾਲ ਆਏ ਨੇ ਮੇਲਾ ਦੇਖਣ ਤੇ ਜਾਣਦੇ ਇਹਨਾਂ ਤੋਂ। ਮੈਡਮ, ਕਿਹੜਾ ਸਕੂਲ ਆ ਜੀ? ਬੱਚੇ ਕਿਹੜੇ ਸਕੂਲ ਦੇ ਆ ਜੀ?
ਨਹੀਂ ਵਾਲੇ ਤੋਂ ਜੀ।
ਅੱਛਾ, ਅੱਜ ਦੇਖ ਕੇ ਮੇਲਾ ਹੈ ਕਿ?
ਦੇਖ ਨਹੀਂ ਦੇਖਿਆ ਜੀ।
ਅੱਛਾ, ਪਹਿਲਾਂ ਪਹਿਲਾਂ ਤੁਸੀਂ ਉਹ ਕਰਨਾ।
ਹਾਂ ਜੀ।
ਕਿਵੇਂ ਲੱਗਿਆ ਬੱਚਿਓ ਮੇਲਾ, ਕਿਵੇਂ ਲੱਗਿਆ?
ਬਹੁਤ ਵਧੀਆ, ਬਹੁਤ।
ਮੇਲੇ ਹੋਰ ਵੀ ਦੇਖਦੇ ਹੋਵੋਗੇ ਤੇ ਇਹ ਮੇਲੇ ਦਾ ਕੀ ਅ, ਵਿਲੱਖਣਤਾ, ਕੀ ਵਖਰੇਵਾਂ ਦੂਜਿਆਂ ਨਾਲੋਂ? ਚਲੋ ਮੈਡਮ, ਤੁਸੀਂ ਦੱਸ ਦਿਓ ਜੀ।
ਪੰਜਾਬੀ ਸੱਭਿਅਤਾ ਬਾਰੇ ਦੱਸਿਆ ਗਿਆ ਜੀ ਬੱਚਿਆਂ ਨੂੰ, ਬੱਚਿਆਂ ਨੂੰ ਪੰਜਾਬੀ ਵਿਰਸੇ ਬਾਰੇ ਦੱਸਿਆ ਗਿਆ। ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਲੱਗੀ ਵੀ ਇਹ ਦੱਸਿਆ ਗਿਆ ਵੀ ਆਪਾਂ ਚੀਜ਼ਾਂ ਜਿਹੜੀਆਂ ਬਾਜ਼ਾਰ ਚੋਂ ਖਰੀਦਦੇ ਹਾਂ, ਉਹ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ ਬੜੇ ਵਧੀਆ ਅਤੇ ਸ਼ੁੱਧ ਤਰੀਕੇ ਨਾਲ।
ਭੂਤ ਪਿੰਨੇ ਖਾਦੇ ਸੀ ਕਿਤੇ? ਭੂਤ ਪਿੰਨੇ ਇੱਥੇ ਵੇਖ ਕੇ ਨਹੀਂ ਆਏ? ਭੂਤ ਪਿੰਨੇ ਸੀਗੇ। ਤੇ ਹੋਰ ਆ ਮੱਕੀ ਦੀ ਰੋਟੀ, ਆਪਣੇ ਤਾਂ ਪਿੰਡਾਂ ਦੇ ਆ ਤੁਸੀਂ ਤਾਂ, ਆਪਾਂ ਨੂੰ ਤਾਂ ਪਤਾ ਇਹਨਾਂ ਚੀਜ਼ਾਂ ਦਾ ਹਨਾ। ਜਿਹੜੀਆਂ ਆਪਾਂ ਬ- ਦੂਜੇ ਬਰਗਰ ਪੀਜ਼ੇ ਖਾਂਦੇ ਆ, ਉਹ ਤਾਂ ਨਹੀਂ ਮਿਲਿਆ ਕੋਈ ਇੱਥੇ ਤੁਹਾਨੂੰ ਸਟਾਲ? ਕਿਉਂਕਿ ਉਹ ਸਿਹਤ ਲਈ, ਇੱਥੋਂ ਪਤਾ ਲੱਗਦਾ ਵੀ ਸਿਹਤ ਲਈ ਹਾਨੀਕਾਰਕ ਆ। ਆਪਾਂ ਖਾਂਦੇ ਜ਼ਰੂਰ ਆ, ਪਰ ਸਿਹਤ ਨੂੰ ਸਾਡੀ ਉਹ ਨੁਕਸਾਨ ਕਰਦੇ ਆ। ਤੇ ਹੋਰ ਕੀ ਲੱਗਿਆ ਵਧੀਆ? ਅ, ਪੁਸਤਕਾਂ, ਕਿਤਾਬਾਂ ਦੇ ਸਟਾਲਾਂ ਬਹੁਤ ਆ।
ਬਹੁਤ ਵਧੀਆ ਲੱਗਿਆ ਜੀ।
ਪੜ੍ਹਦੇ ਹੁੰਦੇ ਹੋ?
ਹਾਂਜੀ।
ਅੱਛਾ।
ਵਧੀਆ ਲੱਗਿਆ ਜੀ।
ਹਾਂ ਬੱਚਿਓ, ਤੁਸੀਂ ਕੀ ਕੀ ਅ, ਦੇਖ ਕੇ ਆਏ ਹੋ? ਕੀ ਕਿਤਾਬਾਂ ਵਾਲੇ ਪਾਸੇ ਗਏ ਸੀ? ਉਧਰਲੇ ਪਾਸੇ ਕਿਤਾਬਾਂ ਵੀ ਆ।
ਹਾਂਜੀ।
ਤੇ ਕਿਹੜਾ ਅ, ਕਿਤਾਬ ਕੋਈ ਜਿਹੜੀ ਤੁਹਾਡੀ ਪਹਿਲਾਂ ਕੋਈ ਪੜ੍ਹਦੇ ਹੋਵੋਗੇ ਜਾਂ ਤੁਹਾਨੂੰ ਲੱਗਿਆ ਵੀ ਵਧੀਆ ਵਧੀਆ, ਕਿਹੜਾ ਕੋਈ ਲੱਗਿਆ? ਕੋਈ ਚੰਗੀ ਚੀਜ਼ ਕੀ ਇੱਥੋਂ ਦੇਖ ਕੇ ਆਏ ਹੋ, ਸਿੱਖ ਕੇ ਆਏ ਹੋ, ਜਿਹੜੀ ਅੱਗੇ ਜਾ ਕੇ ਵੀ ਦੂਜੇ ਤੁਸੀਂ ਆਪਦੇ ਸਾਥੀਆਂ ਬੱਚਿਆਂ ਨੂੰ ਦੱਸੋਗੇ? ਹੈ ਜੀ, ਸੱਭਿਆਚਾਰ ਤਾਂ ਬਹੁਤ ਵੱਡਾ, ਤੇ ਇਹਦੇ ਚ ਕੀ ਸੱਭਿਆਚਾਰ ਦਾ ਕੋਈ ਅੰਗ ਵਿੱਚੋਂ ਇੱਕ ਕੋਈ ਗੱਲ ਦੱਸੋ ਸਾਨੂੰ ਸੱਭਿਆਚਾਰ ਦੀ, ਜਿਹੜੇ ਤੁਹਾਨੂੰ ਵਧੀਆ ਲੱਗਿਆ ਹੋਵੇ।
ਵੱਡੀ ਗੱਲ ਇਹ ਹੈ ਜੀ, ਅੱਜ ਕੱਲ ਲੋਕਾਂ ਨੇ ਲਿਫਾਫੇ ਲੈਣੇ ਸ਼ੁਰੂ ਕਰਤੇ।
ਹਾਂਜੀ।
ਲਿਫਾਫਿਆਂ ਨੂੰ ਛੱਡ ਕੇ ਝੋਲਿਆਂ ਨੂੰ ਵਰਤੋ, ਉਹ ਸਾਡੇ ਵਾਸਤੇ ਸਭ ਤੋਂ ਜ਼ਰੂਰੀ ਹੋਏ ਹੋਇਆ ਪਿਆ ਇਸ ਟਾਈਮ ਦੇ ਵਿੱਚ।
ਜੀ। ਹਾਂ। ਜੀ।
ਉਹ ਇੱਥੇ ਬੱਚਿਆਂ ਨੂੰ ਇਸੇ ਚੀਜ਼ ਲਈ ਜਾਗਰੂਕ ਹੋਏ ਹੈ ਵੀ ਲਿਫਾਫੇ ਛੱਡ ਕੇ ਝੋਲੇ ਵਰਤੋ, ਕਿਉਂਕਿ ਲਿਫਾਫੇ ਆਪਾਂ ਨੂੰ ਹਰ ਮੋੜ ਤੇ ਨੁਕਸਾਨ ਦਿੰਦੇ ਨੇ। ਝੋਲੇ ਆਪਾਂ ਲੈ ਕੇ ਜਾਓ, ਘਰੋਂ ਲੈ ਕੇ ਜਾਓ।
ਹਾਂ।
ਪਹਿਲੇ ਜ਼ਮਾਨੇ ਦੇ ਵਿੱਚ ਸਾਰੇ ਬਜ਼ੁਰਗ ਘਰੋਂ ਲੈ ਕੇ ਜਾਂਦੇ ਸੀ ਤੇ ਹੁਣ ਅੱਜ ਕੱਲ੍ਹ ਅਗਲਾ ਕਹਿੰਦਾ ਕਿ ਉੱਥੋਂ ਦੁਕਾਨ ਤੋਂ ਮਿਲ ਜੂਗਾ, ਸਾਨੂੰ ਲੈਣ ਦੀ ਕੀ ਲੋੜ ਹੈਗੀ ਹੈ।
ਜੀ। ਹਾਂਜੀ।
ਇਹ ਤੁਸੀਂ ਲਿਫਾਫਿਆਂ ਦੀ ਗੱਲ ਕੀਤੀ ਹੈ, ਲਿਫਾਫੇ ਵੇਖੋ ਸਰਕਾਰ ਨੇ ਕਈ ਵਾਰੀ ਬੰਦ ਵੀ ਕੀਤੇ ਨੇ, ਪਰ ਫਿਰ ਵੀ ਚੱਲਦੇ ਨੇ।
ਬਹੁਤ ਵਾਰੀ ਬੰਦ ਕਰ ਚੁੱਕੇ ਹੈ, ਪਰ ਲੋਕ ਹਟਦੇ ਹੀ ਨਹੀਂ ਹੈਗੇ ਵੀ ਉਹਨਾਂ ਨੂੰ ਬੰਦ ਕਰੀਏ ਅਸੀਂ, ਕਿਉਂਕਿ ਲੋਕਾਂ ਨੂੰ ਐ ਵੀ ਮਿਲੀ ਤਾਂ ਜਾਂਦੇ ਨੇ, ਜੇ ਪਿੱਛੋਂ ਬੈਨ ਹੋ ਜਾਣ ਤਾਂ ਆਪਾਂ ਨੂੰ ਬਹੁਤ ਬੈਨੀਫਿਟ ਹੈ ਇਸ ਚੀਜ਼ ਦਾ।
ਮੈਡਮ, ਇੱਕ ਅ, ਆਪਾਂ ਕਹਿ ਦਿੰਦੇ ਆ ਵੀ ਗਾਣਾ ਸੁਣਦੇ ਹੁੰਦੇ ਸੀ, ਤੁਸੀਂ ਵੀ ਸੁਣਿਆ ਹੋਣਾ, ਬੱਚਿਆਂ ਨੇ ਵੀ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ। ਇੱਥੇ ਤੁਸੀਂ ਘੱਗਰੇ ਵੀ ਦੇਖੇ ਹੋਣੇ ਆ, ਫੁਲਕਾਰੀਆਂ ਵੀ ਤੇ ਰੇਸ਼ਮੀ ਨਾਲੇ ਵੀ ਦੇਖੇ ਹੋਣੇ ਆ, ਜਿਹੜਾ ਸਾਡੇ ਪੁਰਾਤਨ ਪ- ਵਿਰਸਾ ਸੀਗਾ। ਵੇਖ ਕੇ ਆਏ ਆ ਉਹ ਗੌ ਨਾ। ਜਦੋਂ ਕਿਤੇ ਜਾਵੋ ਨਾ, ਪੁੱਛਿਆ ਕਰੋ, ਸਵਾਲ ਕਰਿਆ ਕਰੋ, ਸਵਾਲ ਕਰਨ ਸਿੱਖੋ। ਕੱਲੀ ਆ ਕਿਤਾਬੀ ਪੜ੍ਹਾਈ ਨੇ ਨਹੀਂ ਕੰਮ ਦੇਣਾ, ਜ਼ਿੰਦਗੀ 'ਚ ਬਹੁਤ ਕੁਝ ਹੋਰ ਵੀ ਆ। ਲੜਕੀਆਂ ਲਈ ਤਾਂ ਹੋਰ ਵੀ ਚੁਣੌਤੀਆਂ ਬਹੁਤ ਆ, ਤੇ ਤੁਸੀਂ ਤਾਂ ਵੇਖੋ ਹੁਣ ਕਿੱਡੇ ਕਿੱਡੇ ਮੰਜ਼ਲਾਂ ਤੇ ਚ- ਪਹੁੰਚੀਆਂ ਖੜੀਆਂ ਲੜਕੀਆਂ। ਸਵਾਲ ਕਰਿਆ ਕਰੋ, ਵੇਖੋ, ਟੀਚਰ ਆ ਤੁਹਾਡੇ, ਇਹ ਤੋਂ ਵੱਧ ਤਾਂ ਕੁਝ ਨਹੀਂ। ਮੰਨ ਲਓ ਇੱਕ ਅ, ਤੁਹਾਡੇ ਮਾਪਿਆਂ ਤੋਂ ਬਾਅਦ ਤੁਹਾਡੇ ਟੀਚਰ ਆ ਤੇ ਇਹ ਦੂਜਾ ਗੁਰੂ ਆਂਹਦੇ ਹੁੰਦੇ ਆ। ਤੇ ਪਰ ਇਹਨਾਂ ਤੋਂ ਸਿ- ਸਿੱਖ ਕੇ ਤੇ ਤੁਸੀਂ ਸਵਾਲ ਕਰਨਾ ਸਿੱਖੋ। ਜਦੋਂ ਤੁਸੀਂ ਸਵਾਲ ਨਹੀਂ ਕਰਨਾ ਸਿੱਖਦੇ ਤਾਂ ਕੁਝ ਨਹੀਂ ਤੁਸੀਂ ਸਮਝਦੇ ਜ਼ਿੰਦਗੀ 'ਚ। ਸਵਾਲ ਕਰਨਾ ਸਿੱਖੋ। ਤੇ ਕਿਹੜਾ ਸਕੂਲ ਆ ਜੀ? ਨੰਨਿਆਂ ਵਾਲਿਆਂ ਨੇ ਪਹਿਲ ਕੀਤੀ ਹੈ ਬਈ, ਮੁਬਾਰਕਾਂ ਨੰਨਿਆਂ ਵਾਲੇ ਸਕੂਲ ਨੂੰ। ਤੇ ਅਸੀਂ ਇਹ ਤੁਹਾਡੀ ਗੱਲ ਪਹੁੰਚਾਵਾਂਗੇ ਸਾਰੇ ਆ ਜਿਹੜੇ ਚੈਨਲ ਜਰੀਏ। ਬਹੁਤ ਬਹੁਤ ਧੰਨਵਾਦ। ਲਓ ਜੀ, ਇਹ, ਅਹ, ਨੰਨਿਆਂ ਵਾਲੇ ਸਰਕਾਰੀ ਸਕੂਲ ਦੇ ਬੱਚੇ ਆ ਜੀ, ਵਿਦਿਆਰਥੀ ਇਹ ਸਿੱਖ ਕੇ ਆਏ ਆ ਬਹੁਤ ਕੁਝ, ਇਹ ਸਾਡੇ ਨਾਲ ਸਾਂਝਾ ਕੀਤਾ ਇਹਨਾਂ ਨੇ। ਧੰਨਵਾਦ।